ਮੈਨੂੰ Punjab ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਗਿਆ। ਫਿਨਲੈਂਡ ਦੇ ਵਿੱਚ, ਫਿਨਲੈਂਡ ਕੰਟਰੀ ਹੈ, ਆਪਣੀ ਹੈਪੀਨੈਸ ਇੰਡੈਕਸ ਦੇ ਲਈ ਜਾਣੀ ਜਾਂਦੀ ਹੈ, ਉਹਦੇ ਵਿੱਚ ਯੂਨੀਵਰਸਿਟੀ ਆਫ ਟਰਕੂ ਦੇ ਵਿੱਚ ECEC, Early Child Education and Child Care ਅਤੇ pre primary, primary teaching training ਸਾਨੂੰ ਦਵਾਈ ਗਈ, ਜਿਸ ਦੇ ਤਹਿਤ ਮੈਂ ਇਹ ਕਹਾਂਗੀ ਕਿ ਇੱਦਾਂ ਦੇ ਮੌਕੇ ਜੇ ਸਰਕਾਰ ਪ੍ਰਦਾਨ ਕਰੇ ਤਾਂ ਕਿਤੇ ਨਹੀਂ ਸਾਡੀ ਸਿੱਖਿਆ ਨੀਤੀ ਦੇ ਵਿੱਚ ਕੋਈ ਵੀ ਝੋਲ ਨਹੀਂ ਹੈ। ਅਸੀਂ ਪੂਰਾ ਇਹਨਾਂ ਨੂੰ ਪ੍ਰੋਜੈਕਟਸ ਨੂੰ ਇਨਕਲਕੇਟ ਕਰਕੇ, ਪੂਰੀ ਜਾਣਕਾਰੀ ਲੈ ਕੇ ਅਸੀਂ ਇਹਨਾਂ ਦਾ ਪੂਰਾ ਫਾਇਦਾ ਚੁੱਕ ਸਕਦੇ ਹਾਂ।
Punjab ਸਰਕਾਰ ਨੇ ਇੰਨਾ ਖਰਚਾ ਕਰਕੇ ਸਾਰੇ ਟੀਚਰ ਭੇਜੇ, ਕੋਈ ਫਾਇਦਾ ਹੋਏਗਾ ਆਉਣ ਵਾਲੀ ਜਨਰੇਸ਼ਨ ਨੂੰ?
ਯੈਸ, ਬਿਲਕੁਲ ਫਾਇਦਾ ਜ਼ਰੂਰ ਹੋਏਗਾ।
ਕੀ ਕਹਿਣਾ? ਮੈਮ, ਉੱਥੇ ਦਾ ਔਰ ਇੱਥੇ ਦੇ ਕਿਸ ਤਰ੍ਹਾਂ ਦਾ ਤੁਹਾਨੂੰ ਡਿਫਰੈਂਸ ਲੱਗਾ ਆ?
ਨੋ ਡਾਊਟ ਅਸੀਂ ਇੱਥੇ ਪੂਰਾ ਹਾਰਡ ਵਰਕ ਕਰਦੇ ਹਾਂ, ਪਰ ਥੋੜ੍ਹਾ ਥਿਓਰੈਟੀਕਲ ਪੋਰਸ਼ਨ ਸਾਡਾ ਜ਼ਿਆਦਾ ਹੁੰਦਾ ਹੈ। ਉੱਥੇ ਜੋ ਅਸੀਂ ਦੇਖਿਆ, that was vocational, skillful, sorry he skillful training ਉੱਥੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਸਟਾਰਟਿੰਗ ਫਰੋਮ ਗ੍ਰੇਡ 3 ਬੱਚਾ ਆਪਣਾ ਕੰਮ ਸਾਰਾ ਆਪ ਕਰ ਰਿਹਾ ਹੈ। ਹੋਮ ਇਕਨੋਮਿਕਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਕਈ ਗਰੁੱਪਸ ਨੇ reading abilities of the children, ਇਹਨਾਂ 'ਤੇ ਕੰਮ ਕੀਤਾ, ਕਈਆਂ ਨੇ writing abilities of the children, ਕਈਆਂ ਨੇ stress free environment for the child in the primary education ਅਤੇ ਕਈ ਜਿਵੇਂ ਮੇਰਾ ਸੀਗਾ sustainable habits, how to inculcate sustainable habits in the young minds, ਇਹ ਸੀਗਾ। ਜਿਵੇਂ ਕਿ ਮੈਂ ਫਿਨਲੈਂਡ ਦੇ ਵਿੱਚ ਦੇਖਿਆ, ਪੈਰ ਰੱਖਦੇ ਹੀ ਹੈਲਸਿੰਕੀ ਏਅਰਪੋਰਟ 'ਤੇ there were 6 dustbins, and in India still we are struggling with 2 dustbins. So why not we should start from here? Learning, education ਇਹ ਕਿਤੇ ਵੀ ਨਹੀਂ ਰੁਕਦੀ, ਚਾਹੇ ਉਹ ਫਿਨਲੈਂਡ ਹੋਵੇ ਅਤੇ ਚਾਹੇ ਭਾਰਤ ਹੋਵੇ। ਲਰਨਿੰਗ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਪਰ ਮੈਂ ਇਹੀ ਕਵਾਂਗੀ ਕਿ ਫਿਨਲੈਂਡ ਦੇ ਵਿੱਚ ਸਕਿੱਲ, ਲਾਈਫ ਸਕਿੱਲਸ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਬੱਚਿਆਂ ਨੂੰ ਸੈਲਫ ਇੰਡੀਪੈਂਡੈਂਟ ਬਣਾਇਆ ਜਾਂਦਾ ਹੈ।
Ajit WebTV ਦੇਖਣ ਵਾਲਿਆਂ ਦਾ ਸਾਰਿਆਂ ਦਾ ਸਵਾਗਤ ਹੈ। ਮੈਂ ਅਮਨਜੋਤ ਵਾਲੀਆ। ਅਸੀਂ ਅੱਜ ਆਏ ਹਾਂ ਇੱਕ ਜਿਹੜਾ ਬੈਚ Punjab ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ ਟੀਚਰਾਂ ਨੂੰ ਜਾਣੀ ਕਿ ਬਾਹਰ ਭੇਜਿਆ ਜਾ ਰਿਹਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਮੈਡਮ ਪੁਰੀ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਤੁਸੀਂ ਇੱਕ ਬੈਚ ਲੈ ਤੁਹਾਨੂੰ Punjab ਸਰਕਾਰ ਨੇ ਭੇਜਿਆ ਸੀਗਾ, ਇਹ ਕਿੱਥੇ ਜਾ ਕੇ ਆਏ ਹੋ ਔਰ ਕੀ ਕੀ ਤੁਹਾਡਾ ਐਕਸਪੀਰੀਅੰਸ ਰਿਹਾ ਆ, ਇਹ ਸਾਡੇ ਨਾਲ ਪਲੀਜ਼ ਸ਼ੇਅਰ ਕਰੋ।
ਹਾਂਜੀ। ਹਾਂਜੀ, ਮੇਰਾ ਨਾਮ ਰਚਨਾ ਪੁਰੀ ਹੈ। ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਸ਼ੇਖੂਪੁਰ ਦੇ ਵਿੱਚ ਬਤੌਰ ETT ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਮੈਨੂੰ Punjab ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਗਿਆ। ਫਿਨਲੈਂਡ ਦੇ ਵਿੱਚ, ਫਿਨਲੈਂਡ ਕੰਟਰੀ ਹੈ, ਆਪਣੀ ਹੈਪੀਨੈਸ ਇੰਡੈਕਸ ਦੇ ਲਈ ਜਾਣੀ ਜਾਂਦੀ ਹੈ, ਉਹਦੇ ਵਿੱਚ ਯੂਨੀਵਰਸਿਟੀ ਆਫ ਟਰਕੂ ਦੇ ਵਿੱਚ ECEC, Early Child Education and Child Care ਅਤੇ pre primary, primary teaching training ਸਾਨੂੰ ਦਵਾਈ ਗਈ, ਜਿਸ ਦੇ ਤਹਿਤ ਮੈਂ ਇਹ ਕਹਾਂਗੀ ਕਿ ਇੱਦਾਂ ਦੇ ਮੌਕੇ ਜੇ ਸਰਕਾਰ ਪ੍ਰਦਾਨ ਕਰੇ ਤਾਂ ਕਿਤੇ ਨਹੀਂ ਸਾਡੀ ਸਿੱਖਿਆ ਨੀਤੀ ਦੇ ਵਿੱਚ ਕੋਈ ਵੀ ਝੋਲ ਨਹੀਂ ਹੈ। ਅਸੀਂ ਪੂਰਾ ਇਹਨਾਂ ਨੂੰ ਪ੍ਰੋਜੈਕਟਸ ਨੂੰ ਇਨਕਲਕੇਟ ਕਰਕੇ, ਪੂਰੀ ਜਾਣਕਾਰੀ ਲੈ ਕੇ ਅਸੀਂ ਇਹਨਾਂ ਦਾ ਪੂਰਾ ਫਾਇਦਾ ਚੁੱਕ ਸਕਦੇ ਹਾਂ।
ਮੈਮ, ਉੱਥੇ ਦਾ ਔਰ ਇੱਥੇ ਦੇ ਕਿਸ ਤਰ੍ਹਾਂ ਦਾ ਤੁਹਾਨੂੰ ਡਿਫਰੈਂਸ ਲੱਗਾ ਆ ਔਰ ਜੋ ਤੁਸੀਂ ਉੱਥੋਂ ਕੀ ਸਕਿੱਲਸ ਹੈਗੀ ਹੈ ਜਿਹੜੀ ਤੁਸੀਂ ਉੱਥੋਂ ਗੇਨ ਕਰਕੇ ਆਏ ਹੋ?
ਸਭ ਤੋਂ ਵੱਡੀ ਸਕਿੱਲ ਜਿਹੜੀ ਮੈਂ ਗੇਨ ਕੀਤੀ ਹੈ, ਉਹ ਹੈ ਹਾਰਡ ਵਰਕ। ਨੋ ਡਾਊਟ ਅਸੀਂ ਇੱਥੇ ਪੂਰਾ ਹਾਰਡ ਵਰਕ ਕਰਦੇ ਹਾਂ, ਪਰ ਥੋੜ੍ਹਾ ਥਿਓਰੈਟੀਕਲ ਪੋਰਸ਼ਨ ਸਾਡਾ ਜ਼ਿਆਦਾ ਹੁੰਦਾ ਹੈ। ਉੱਥੇ ਜੋ ਅਸੀਂ ਦੇਖਿਆ, that was vocational, skillful, sorry he skillful training ਉੱਥੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਸਟਾਰਟਿੰਗ ਫਰੋਮ ਗ੍ਰੇਡ 3 ਬੱਚਾ ਆਪਣਾ ਕੰਮ ਸਾਰਾ ਆਪ ਕਰ ਰਿਹਾ ਹੈ। ਹੋਮ ਇਕਨੋਮਿਕਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ, ਸਸਟੇਨੇਬਲ ਹੈਬਿਟਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਇਹ ਮੈਨੂੰ ਕੁਝ ਗੱਲਾਂ ਹੈ ਜਿਹੜੀਆਂ ਬਹੁਤ ਵਧੀਆ ਲੱਗੀਆਂ ਅਤੇ ਇਹਨਾਂ ਨੂੰ ਅਸੀਂ ਆਪਣੇ ਸਕੂਲ ਦੇ ਵਿੱਚ ਆਲਰੇਡੀ ਲਾਗੂ ਕਰ ਚੁੱਕੇ ਹਾਂ।
ਮੈਡਮ, ਤੁਹਾਡੇ ਨਾਲ ਕਿੰਨੇ ਟੀਚਰ ਗਏ ਸੀ ਇੱਥੋਂ ਔਰ ਕਿਸ ਕਿਸ ਟੀਚਰ ਦਾ ਕੀ ਕੀ ਪ੍ਰੋਜੈਕਟ ਸੀਗੇ ਸਾਰੇ, ਕਿ ਇੱਕੋ ਹੀ ਪ੍ਰੋਜੈਕਟ ਸੀਗਾ ਕਿ ਅਲੱਗ ਅਲੱਗ ਟੀਚਰਸ ਨੂੰ ਅਲੱਗ ਅਲੱਗ ਪ੍ਰੋਜੈਕਟ ਦਿੱਤੇ ਗਏ ਸੀ?
ਇਸ ਟ੍ਰੇਨਿੰਗ ਦੇ ਵਿੱਚ ਟੋਟਲ 72 ਟੀਚਰ Punjab ਸਰਕਾਰ ਵੱਲੋਂ ਭੇਜੇ ਗਏ ਸੀ, ਜਿਨ੍ਹਾਂ ਨੇ ਬੇਸਿਕ ਜਿਹੜੀ ਲੈਸਨ ਸੀਗੇ ਉਹ ਸਾਰਿਆਂ ਨੇ ਇਕੱਠੇ ਲਿੱਤੇ, ਚਾਹੇ ਉਹ ਲਿੰਗੁਇਸਟਿਕ ਦਾ ਸੀਗਾ, ਚਾਈਲਡ ਸਾਈਕੋਲੋਜੀ ਦਾ ਸੀਗਾ, ਲਾਇਬ੍ਰੇਰੀਜ਼ ਦਾ ਸੀਗਾ, ਇਹ ਸਾਰੇ ਸਾਡਿਆਂ ਦੇ ਇਕੱਠੇ ਸੀ। ਪਰ ਜਿਹੜਾ ਪ੍ਰੋਜੈਕਟ ਵਾਈਜ਼ ਅਸੀਂ ਚੂਜ਼ ਕਰਨਾ ਸੀਗਾ, ਉਹ ਅਲੱਗ-ਅਲੱਗ ਸੀਗੇ। ਜਿਵੇਂ ਕਈ ਗਰੁੱਪਸ ਨੇ reading abilities of the children, ਇਹਨਾਂ 'ਤੇ ਕੰਮ ਕੀਤਾ, ਕਈਆਂ ਨੇ writing abilities of the children, ਕਈਆਂ ਨੇ stress free environment for the child in the primary education, ਅਤੇ ਕਈ ਜਿਵੇਂ ਮੇਰਾ ਸੀਗਾ sustainable habits, how to inculcate sustainable habits in the young minds, ਇਹ ਸੀਗਾ।
ਮੈਡਮ, ਤੁਸੀਂ ਹੁਣ ਆਏ ਹੋ, ਤੁਹਾਡੇ ਕੋਲ ਇੱਥੇ ਸਕੂਲ 'ਚ ਕਿੰਨੇ ਬੱਚੇ ਆ ਜਿਨ੍ਹਾਂ ਨੂੰ ਤੁਸੀਂ ਹੁਣ ਟ੍ਰੇਨਿੰਗ ਦੇ ਰਹੇ ਹੋ ਆਪਣੇ ਸਕੂਲ ਦੇ ਵਿੱਚ, ਔਰ ਕਿਸ ਤਰ੍ਹਾਂ ਰਿਸਪੋਂਸ ਮਿਲਿਆ ਤੁਹਾਨੂੰ ਬੱਚਿਆਂ ਦਾ?
ਹਾਂਜੀ, ਮੇਰੇ ਸਕੂਲ ਦੇ ਵਿੱਚ 316 ਦੇ ਕਰੀਬ ਬੱਚੇ ਹਨ ਪ੍ਰੀ ਪ੍ਰਾਇਮਰੀ ਨੂੰ ਮਿਲਾ ਕੇ, ਅਤੇ ਇਹ ਪ੍ਰੋਜੈਕਟ ਜਿਹੜਾ ਮੇਰਾ ਸਸਟੇਨੇਬਲ ਹੈਬਿਟਸ ਦਾ ਹੈ, ਇਹ ਆਲਰੇਡੀ ਅਸੀਂ ਇਨਕਲਕੇਟ ਕਰ ਚੁੱਕੇ ਹਾਂ, ਜਿਹਦੇ ਵਿੱਚ ਬੱਚਿਆਂ ਦੀ ਕਲੈਨਲੀਨੈਸ ਅਤੇ ਸਾਡੇ ਆਲੇ ਦੁਆਲੇ ਦੀ ਸਫਾਈ, ਇਹਦੇ ਉੱਤੇ ਅਸੀਂ ਜ਼ੋਰ ਦੇ ਰਹੇ ਹਾਂ। ਜਿਵੇਂ ਕਿ ਮੈਂ ਫਿਨਲੈਂਡ ਦੇ ਵਿੱਚ ਦੇਖਿਆ, ਪੈਰ ਰੱਖਦੇ ਹੀ ਹੈਲਸਿੰਕੀ ਏਅਰਪੋਰਟ 'ਤੇ there were 6 dustbins, and in India still we are struggling with 2 dustbins, so why not we should start from here. ਅਸੀਂ ਇਹੀ ਮੁਹਿੰਮ ਸਟਾਰਟ ਕੀਤੀ ਕਿ ਹਰ ਸਕੂਲ, ਹਰ ਕਲਾਸ ਦੇ ਵਿੱਚ ਅਸੀਂ ਬੱਚਿਆਂ ਨੂੰ ਇੰਪਲੀਮੈਂਟ ਕਰਨਾ ਸਿਖਾਈਏ how to use 2 dustbin for the wet waste and the dry waste. ਇਹ ਮੇਰਾ ਪ੍ਰੋਜੈਕਟ ਰਹੇਗਾ ਅਤੇ ਸਿਰਫ ਆਪਣੇ ਸਕੂਲ ਤੱਕ ਨਹੀਂ, ਆਪਣੀ ਵਿਲੇਜ ਤੱਕ, ਬਾਕੀ ਸਕੂਲਾਂ ਤੱਕ ਅਸੀਂ ਇਹ ਜ਼ਰੂਰ ਜਲਦ ਤੋਂ ਜਲਦ ਇਹ ਪ੍ਰੋਜੈਕਟ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਡਮ, ਆਪਣੇ ਕਪੂਰਥਲੇ ਵਿੱਚੋਂ, ਡਿਸਟ੍ਰਿਕਟ ਵਿੱਚੋਂ ਕਿੰਨੇ ਟੀਚਰ ਗਏ ਸੀਗੇ ਤੁਹਾਡੇ ਨਾਲ ਹੋਰ ਵੀ ਕਿ ਕਿਸ ਤਰ੍ਹਾਂ?
ਸਾਡੇ ਹੁਣ ਤੱਕ 3 ਬੈਚ ਜਾ ਚੁੱਕੇ ਨੇ। ਪਹਿਲੇ ਬੈਚ ਦੇ ਵਿੱਚ ਵੀ ਕੁਛ ਟੀਚਰ 2 ਕੇ 3 ਕਪੂਰਥਲਾ ਦੇ ਵਿੱਚੋਂ ਗਏ ਸੀ, ਸੈਕਿੰਡ ਬੈਚ ਦੇ ਵਿੱਚ ਵੀ ਗਏ ਸੀ, ਪਰ ਜਿਹੜਾ ਇਹ ਥਰਡ ਬੈਚ ਸੀ ਉਹਦੇ ਵਿੱਚੋਂ ਸਿਰਫ ਮੈਂ ਹੀ ਉੱਥੇ ਟ੍ਰੇਨਿੰਗ ਲੈਣ ਗਈ।
ਅੱਛਾ ਮੈਮ, ਕਿਸ ਤਰ੍ਹਾਂ ਲੱਗਾ ਉੱਧਰਲੇ ਬੱਚੇ ਜਿਹੜੇ ਕਿ ਕਿਸ ਤਰ੍ਹਾਂ ਦੀ ਸਟੱਡੀ ਕਿਸ ਤਰ੍ਹਾਂ ਦੀ ਹੈਗੀ ਆ ਔਰ ਇੱਧਰਲੀ ਸਟੱਡੀ ਦਾ ਕਿਸ ਤਰ੍ਹਾਂ ਡਿਫਰੈਂਸ ਲੱਗਾ?
Learning happens everywhere. Learning, education ਇਹ ਕਿਤੇ ਵੀ ਨਹੀਂ ਰੁਕਦੀ, ਚਾਹੇ ਉਹ ਫਿਨਲੈਂਡ ਹੋਵੇ ਅਤੇ ਚਾਹੇ ਭਾਰਤ ਹੋਵੇ। ਲਰਨਿੰਗ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਪਰ ਮੈਂ ਇਹੀ ਕਵਾਂਗੀ ਕਿ ਫਿਨਲੈਂਡ ਦੇ ਵਿੱਚ ਸਕਿੱਲ, ਲਾਈਫ ਸਕਿੱਲਸ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਬੱਚਿਆਂ ਨੂੰ ਸੈਲਫ ਇੰਡੀਪੈਂਡੈਂਟ ਬਣਾਇਆ ਜਾਂਦਾ ਹੈ ਅਤੇ ਉਹ ਚੀਜ਼ ਪ੍ਰੈਕਟੀਕਲ ਨੌਲੇਜ ਜਿਹੜੀ ਹੈ, ਹੈਂਡਸ ਔਨ ਹੈਂਡਸ ਨੌਲੇਜ ਜਿਹੜੀ ਹੈ, ਉਹ ਮਿਲਦੀ ਹੈ। ਇਹਦੇ ਵਿੱਚ ਅਸੀਂ ਸਕਸ਼ਮ ਹੋ ਕੇ ਆਏ ਹਾਂ ਅਤੇ ਉਮੀਦ ਕਰਦੇ ਹਾਂ ਕਿ ਥਿਊਰੀ ਦੇ ਨਾਲ ਨਾਲ ਇੰਡੀਆ ਦੀ ਐਜੂਕੇਸ਼ਨ ਪ੍ਰਣਾਲੀ ਦੇ ਵਿੱਚ ਅਸੀਂ ਹੈਂਡਸ ਔਨ ਜਿਹੜੀਆਂ ਸਕਿੱਲਸ ਹੈ, ਉਹ ਬੱਚਿਆਂ ਵਿੱਚ ਇਨਕਲਕੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਫੋਰ ਐਗਜ਼ਾਮਪਲ, ਆਪਣੀ ਹਰ ਕੰਮ ਆਪਣੇ ਆਪ ਕਰਨਾ। ਮਿਡ ਡੇ ਮੀਲ ਬੱਚਿਆਂ ਨੂੰ ਮਿਲਦਾ ਹੈ। ਮਿਡ ਡੇ ਮੀਲ ਬੱਚਾ ਆਪਣੀ ਪਲੇਟ ਦੇ ਵਿੱਚ ਜਿੰਨਾ ਖਾਣਾ ਹੈ, ਉਹ ਆਪ ਪਾਏਗਾ ਆਉਣ ਵਾਲੇ ਟਾਈਮ ਦੇ ਵਿੱਚ। ਅਤੇ ਫਿਰ ਉਸ ਤੋਂ ਬਾਅਦ ਬੱਚੇ ਦਾ ਕੋਈ ਬਟਨ ਟੁੱਟ ਜਾਂਦਾ ਹੈ ਤਾਂ ਚੌਥੀ ਅਤੇ ਪੰਜਵੀਂ ਜਮਾਤ ਦਾ ਬੱਚਾ ਆਪਣਾ ਬਟਨ ਆਪ ਲਗਾਏਗਾ। ਇਸ ਤਰ੍ਹਾਂ ਦੀ ਛੋਟੀਆਂ ਛੋਟੀਆਂ ਐਗਜ਼ਾਮਪਲਸ ਹੈ ਜੋ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸਕੂਲਸ ਦੇ ਵਿੱਚ ਜ਼ਰੂਰ ਦੇਖੋਗੇ।
Punjab ਸਰਕਾਰ ਨੇ ਇੰਨਾ ਖਰਚਾ ਕਰਕੇ ਸਾਰੇ ਟੀਚਰ ਭੇਜੇ, ਕੋਈ ਫਾਇਦਾ ਹੋਏਗਾ ਆਉਣ ਵਾਲੀ ਜਨਰੇਸ਼ਨ ਨੂੰ?
ਯੈਸ, ਬਿਲਕੁਲ ਫਾਇਦਾ ਜ਼ਰੂਰ ਹੋਏਗਾ।
ਕੀ ਕਹਿਣਾ?
ਕੋਈ ਵੀ ਸਿਖਲਾਈ ਵੇਸਟ ਨਹੀਂ ਜਾਂਦੀ ਅਤੇ ਅਸੀਂ ਤੁਹਾਨੂੰ ਪੂਰਾ ਇਹ ਆਸ਼ਵਾਸਨ ਦਿਵਾਉਂਦੇ ਹਾਂ ਵੀ ਜੇ Punjab ਸਰਕਾਰ ਨੇ ਸਾਡੇ ਉੱਤੇ ਭਰੋਸਾ ਕਰਕੇ ਸਾਨੂੰ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਦਵਾਈ ਹੈ ਤਾਂ ਤੁਸੀਂ 3 ਮਹੀਨਿਆਂ ਦੇ ਅੰਦਰ ਅੰਦਰ ਦੇਖੋਗੇ ਕਿ ਕਿਸ ਤਰ੍ਹਾਂ ਨਾਲ ਅਸੀਂ ਆਪਣੇ ਪ੍ਰੋਜੈਕਟਸ ਨੂੰ ਲਾਗੂ ਕੀਤਾ ਹੈ, ਕਿਸ ਤਰ੍ਹਾਂ ਉਹਨਾਂ ਨੂੰ ਆਪਣੇ ਕਲਾਸਰੂਮ ਤੋਂ ਆਪਣੇ ਸਕੂਲ, ਆਪਣੀ ਸੁਸਾਇਟੀ ਅਤੇ ਨਾਲ ਦੇ ਸਕੂਲਾਂ ਦੇ ਵਿੱਚ ਤੱਕ ਲੈ ਕੇ ਗਏ ਹਾਂ। ਅਤੇ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਿੱਚ ਸਾਡਾ ਸਾਥ ਜ਼ਰੂਰ ਦਿਓ, NGOs ਅੱਗੇ ਆਉਣ ਤਾਂ ਕਿ ਸਾਨੂੰ ਜਿਸ ਜਿਸ ਚੀਜ਼ ਦੀ ਲੋੜ ਹੈ, ਉਹ ਪ੍ਰੋਜੈਕਟ ਦੇ ਵਿੱਚ ਸਾਨੂੰ ਮਿਲ ਸਕੇ ਅਤੇ ਫਿਰ ਦੇਖਿਓ ਤਬਦੀਲੀ ਜ਼ਰੂਰ ਆਏਗੀ।
ਠੀਕ।
ਮੈਨੂੰ Punjab ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਗਿਆ। ਫਿਨਲੈਂਡ ਦੇ ਵਿੱਚ, ਫਿਨਲੈਂਡ ਕੰਟਰੀ ਹੈ, ਆਪਣੀ ਹੈਪੀਨੈਸ ਇੰਡੈਕਸ ਦੇ ਲਈ ਜਾਣੀ ਜਾਂਦੀ ਹੈ, ਉਹਦੇ ਵਿੱਚ ਯੂਨੀਵਰਸਿਟੀ ਆਫ ਟਰਕੂ ਦੇ ਵਿੱਚ ECEC, early child education and child care ਅਤੇ pre primary, primary teaching training ਸਾਨੂੰ ਦਵਾਈ ਗਈ, ਜਿਸ ਦੇ ਤਹਿਤ ਮੈਂ ਇਹ ਕਹਾਂਗੀ ਕਿ ਇੱਦਾਂ ਦੇ ਮੌਕੇ ਜੇ ਸਰਕਾਰ ਪ੍ਰਦਾਨ ਕਰੇ ਤਾਂ ਕਿਤੇ ਨਹੀਂ ਸਾਡੀ ਸਿੱਖਿਆ ਨੀਤੀ ਦੇ ਵਿੱਚ ਕੋਈ ਵੀ ਝੋਲ ਨਹੀਂ ਹੈ। ਅਸੀਂ ਪੂਰਾ ਇਹਨਾਂ ਨੂੰ ਪ੍ਰੋਜੈਕਟਸ ਨੂੰ ਇਨਕਲਕੇਟ ਕਰਕੇ, ਪੂਰੀ ਜਾਣਕਾਰੀ ਲੈ ਕੇ ਅਸੀਂ ਇਹਨਾਂ ਦਾ ਪੂਰਾ ਫਾਇਦਾ ਚੁੱਕ ਸਕਦੇ ਹਾਂ।
Punjab ਸਰਕਾਰ ਨੇ ਇੰਨਾ ਖਰਚਾ ਕਰਕੇ ਸਾਰੇ ਟੀਚਰ ਭੇਜੇ, ਕੋਈ ਫਾਇਦਾ ਹੋਏਗਾ ਆਉਣ ਵਾਲੀ ਜਨਰੇਸ਼ਨ ਨੂੰ?
ਯੈਸ, ਬਿਲਕੁਲ ਫਾਇਦਾ ਜ਼ਰੂਰ ਹੋਏਗਾ।
ਕੀ ਕਹਿਣਾ? ਮੈਮ, ਉੱਥੇ ਦਾ ਔਰ ਇੱਥੇ ਦੇ ਕਿਸ ਤਰ੍ਹਾਂ ਦਾ ਤੁਹਾਨੂੰ ਡਿਫਰੈਂਸ ਲੱਗਾ ਆ?
ਨੋ ਡਾਊਟ ਅਸੀਂ ਇੱਥੇ ਪੂਰਾ ਹਾਰਡ ਵਰਕ ਕਰਦੇ ਹਾਂ, ਪਰ ਥੋੜ੍ਹਾ ਥਿਓਰੈਟੀਕਲ ਪੋਰਸ਼ਨ ਸਾਡਾ ਜ਼ਿਆਦਾ ਹੁੰਦਾ ਹੈ। ਉੱਥੇ ਜੋ ਅਸੀਂ ਦੇਖਿਆ, that was vocational, skillful, sorry he skillful training ਉੱਥੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਸਟਾਰਟਿੰਗ ਫਰੋਮ ਗ੍ਰੇਡ 3 ਬੱਚਾ ਆਪਣਾ ਕੰਮ ਸਾਰਾ ਆਪ ਕਰ ਰਿਹਾ ਹੈ। ਹੋਮ ਇਕਨੋਮਿਕਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ।
ਕਈ ਗਰੁੱਪਸ ਨੇ reading abilities of the children, ਇਹਨਾਂ ਤੇ ਕੰਮ ਕੀਤਾ, ਕਈਆਂ ਨੇ writing abilities of the children, ਕਈਆਂ ਨੇ stress free environment for the child in the primary education ਤੇ ਕਈ ਜਿਵੇਂ ਮੇਰਾ ਸੀਗਾ sustainable habits, how to inculcate sustainable habits in the young minds, ਇਹ ਸੀਗਾ। ਜਿਵੇਂ ਕਿ ਮੈਂ ਫਿਨਲੈਂਡ ਦੇ ਵਿੱਚ ਦੇਖਿਆ, ਪੈਰ ਰੱਖਦੇ ਹੀ ਹੈਲਸਿੰਕੀ ਏਅਰਪੋਰਟ ਤੇ there were 6 dustbins, and in India still we are struggling with 2 dustbins. So why not we should start from here? Learning, education ਇਹ ਕਿਤੇ ਵੀ ਨਹੀਂ ਰੁਕਦੀ, ਚਾਹੇ ਉਹ ਫਿਨਲੈਂਡ ਹੋਵੇ ਤੇ ਚਾਹੇ ਭਾਰਤ ਹੋਵੇ। ਲਰਨਿੰਗ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਪਰ ਮੈਂ ਇਹੀ ਕਵਾਂਗੀ ਕਿ ਫਿਨਲੈਂਡ ਦੇ ਵਿੱਚ ਸਕਿੱਲ, ਲਾਈਫ ਸਕਿੱਲਸ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਬੱਚਿਆਂ ਨੂੰ ਸੈਲਫ ਇੰਡੀਪੈਂਡੈਂਟ ਬਣਾਇਆ ਜਾਂਦਾ ਹੈ।
Ajit WebTV ਵੇਖਣ ਵਾਲਿਆਂ ਦਾ ਸਾਰਿਆਂ ਦਾ ਸਵਾਗਤ ਹੈ। ਮੈਂ ਅਮਨਜੋਤ ਵਾਲੀਆ। ਅਸੀਂ ਅੱਜ ਆਏ ਹਾਂ ਇੱਕ ਜਿਹੜਾ ਬੈਚ Punjab ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ ਟੀਚਰਾਂ ਨੂੰ ਜਾਣੀ ਕਿ ਬਾਹਰ ਭੇਜਿਆ ਜਾ ਰਿਹਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਮੈਡਮ ਪੁਰੀ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਤੁਸੀਂ ਇੱਕ ਬੈਚ ਲੈ ਤੁਹਾਨੂੰ Punjab ਸਰਕਾਰ ਨੇ ਭੇਜਿਆ ਸੀਗਾ।
ਹਾਂਜੀ।
ਇਹ ਕਿੱਥੇ ਜਾ ਕੇ ਆਏ ਹੋ ਔਰ ਕੀ ਕੀ ਤੁਹਾਡਾ ਐਕਸਪੀਰੀਅੰਸ ਰਿਹਾ ਹੈ, ਇਹ ਸਾਡੇ ਨਾਲ ਪਲੀਜ਼ ਸ਼ੇਅਰ ਕਰੋ।
ਹਾਂਜੀ, ਮੇਰਾ ਨਾਮ ਰਚਨਾ ਪੁਰੀ ਹੈ। ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਸ਼ੇਖੂਪੁਰ ਦੇ ਵਿੱਚ ਬਤੌਰ ETT ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਮੈਨੂੰ Punjab ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਗਿਆ। ਫਿਨਲੈਂਡ ਦੇ ਵਿੱਚ, ਫਿਨਲੈਂਡ ਕੰਟਰੀ ਹੈ, ਆਪਣੀ ਹੈਪੀਨੈਸ ਇੰਡੈਕਸ ਦੇ ਲਈ ਜਾਣੀ ਜਾਂਦੀ ਹੈ, ਉਹਦੇ ਵਿੱਚ ਯੂਨੀਵਰਸਿਟੀ ਆਫ ਟਰਕੂ ਦੇ ਵਿੱਚ ECEC, early child education and child care ਅਤੇ pre primary primary teaching training ਸਾਨੂੰ ਦਵਾਈ ਗਈ, ਜਿਸ ਦੇ ਤਹਿਤ ਮੈਂ ਇਹ ਕਹਾਂਗੀ ਕਿ ਇੱਦਾਂ ਦੇ ਮੌਕੇ ਜੇ ਸਰਕਾਰ ਪ੍ਰਦਾਨ ਕਰੇ ਤਾਂ ਕਿਤੇ ਨਹੀਂ ਸਾਡੀ ਸਿੱਖਿਆ ਨੀਤੀ ਦੇ ਵਿੱਚ ਕੋਈ ਵੀ ਝੋਲ ਨਹੀਂ ਹੈ। ਅਸੀਂ ਪੂਰਾ ਇਹਨਾਂ ਨੂੰ ਪ੍ਰੋਜੈਕਟਸ ਨੂੰ ਇਨਕਲਕੇਟ ਕਰਕੇ, ਪੂਰੀ ਜਾਣਕਾਰੀ ਲੈ ਕੇ ਅਸੀਂ ਇਹਨਾਂ ਦਾ ਪੂਰਾ ਫਾਇਦਾ ਚੁੱਕ ਸਕਦੇ ਹਾਂ।
ਮੈਮ, ਉੱਥੇ ਦਾ ਔਰ ਇੱਥੇ ਦੇ ਕਿਸ ਤਰ੍ਹਾਂ ਦਾ ਤੁਹਾਨੂੰ ਡਿਫਰੈਂਸ ਲੱਗਾ ਆ ਔਰ ਜੋ ਤੁਸੀਂ ਉੱਥੋਂ ਕੀ ਸਕਿੱਲਸ ਹੈਗੀ ਹੈ ਜਿਹੜੀ ਤੁਸੀਂ ਉੱਥੋਂ ਗੇਨ ਕਰਕੇ ਆਏ ਹੋ?
ਸਭ ਤੋਂ ਵੱਡੀ ਸਕਿੱਲ ਜਿਹੜੀ ਮੈਂ ਗੇਨ ਕੀਤੀ ਹੈ, ਉਹ ਹੈ ਹਾਰਡ ਵਰਕ। ਨੋ ਡਾਊਟ ਅਸੀਂ ਇੱਥੇ ਪੂਰਾ ਹਾਰਡ ਵਰਕ ਕਰਦੇ ਹਾਂ, ਪਰ ਥੋੜ੍ਹਾ ਥਿਓਰੈਟੀਕਲ ਪੋਰਸ਼ਨ ਸਾਡਾ ਜ਼ਿਆਦਾ ਹੁੰਦਾ ਹੈ। ਉੱਥੇ ਜੋ ਅਸੀਂ ਦੇਖਿਆ, that was vocational, skillful, sorry he skillful training ਉੱਥੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਸਟਾਰਟਿੰਗ ਫਰੋਮ ਗ੍ਰੇਡ 3 ਬੱਚਾ ਆਪਣਾ ਕੰਮ ਸਾਰਾ ਆਪ ਕਰ ਰਿਹਾ ਹੈ। ਹੋਮ ਇਕਨੋਮਿਕਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ, ਸਸਟੇਨੇਬਲ ਹੈਬਿਟਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਇਹ ਮੈਨੂੰ ਕੁਝ ਗੱਲਾਂ ਹੈ ਜਿਹੜੀਆਂ ਬਹੁਤ ਵਧੀਆ ਲੱਗੀਆਂ ਅਤੇ ਇਹਨਾਂ ਨੂੰ ਅਸੀਂ ਆਪਣੇ ਸਕੂਲ ਦੇ ਵਿੱਚ ਆਲਰੇਡੀ ਲਾਗੂ ਕਰ ਚੁੱਕੇ ਹਾਂ।
ਮੈਮ, ਤੁਹਾਡੇ ਨਾਲ ਕਿੰਨੇ ਟੀਚਰ ਗਏ ਸੀ ਇੱਥੋਂ ਔਰ ਕਿਸ ਕਿਸ ਟੀਚਰ ਦਾ ਕੀ ਕੀ ਪ੍ਰੋਜੈਕਟ ਸੀਗੇ ਸਾਰੇ, ਕਿ ਇੱਕੋ ਹੀ ਪ੍ਰੋਜੈਕਟ ਸੀਗਾ ਕਿ ਅਲੱਗ-ਅਲੱਗ ਟੀਚਰਸ ਨੂੰ ਅਲੱਗ-ਅਲੱਗ ਪ੍ਰੋਜੈਕਟ ਦਿੱਤੇ ਗਏ ਸੀ?
ਇਸ ਟ੍ਰੇਨਿੰਗ ਦੇ ਵਿੱਚ ਟੋਟਲ 72 ਟੀਚਰ Punjab ਸਰਕਾਰ ਵੱਲੋਂ ਭੇਜੇ ਗਏ ਸੀ, ਜਿਨ੍ਹਾਂ ਨੇ ਬੇਸਿਕ ਜਿਹੜੀ ਲੈਸਨ ਸੀਗੇ ਉਹ ਸਾਰਿਆਂ ਨੇ ਇਕੱਠੇ ਲਿੱਤੇ, ਚਾਹੇ ਉਹ ਲਿੰਗੁਇਸਟਿਕ ਦਾ ਸੀਗਾ, ਚਾਈਲਡ ਸਾਈਕੋਲੋਜੀ ਦਾ ਸੀਗਾ, ਲਾਇਬ੍ਰੇਰੀਜ਼ ਦਾ ਸੀਗਾ, ਇਹ ਸਾਰੇ ਸਾਡਿਆਂ ਦੇ ਇਕੱਠੇ ਸੀ। ਪਰ ਜਿਹੜਾ ਪ੍ਰੋਜੈਕਟ ਵਾਈਜ਼ ਅਸੀਂ ਚੂਜ਼ ਕਰਨਾ ਸੀਗਾ, ਉਹ ਅਲੱਗ-ਅਲੱਗ ਸੀਗੇ। ਜਿਵੇਂ ਕਈ ਗਰੁੱਪਸ ਨੇ reading abilities of the children, ਇਹਨਾਂ 'ਤੇ ਕੰਮ ਕੀਤਾ, ਕਈਆਂ ਨੇ writing abilities of the children, ਕਈਆਂ ਨੇ stress free environment for the child in the primary education, ਅਤੇ ਕਈ ਜਿਵੇਂ ਮੇਰਾ ਸੀਗਾ sustainable habits, how to inculcate sustainable habits in the young minds, ਇਹ ਸੀਗਾ।
ਮੈਡਮ, ਤੁਸੀਂ ਹੁਣ ਆਏ ਹੋ, ਤੁਹਾਡੇ ਕੋਲ ਇੱਥੇ ਸਕੂਲ 'ਚ ਕਿੰਨੇ ਬੱਚੇ ਆ ਜਿਨ੍ਹਾਂ ਨੂੰ ਤੁਸੀਂ ਹੁਣ ਟ੍ਰੇਨਿੰਗ ਦੇ ਰਹੇ ਹੋ ਆਪਣੇ ਸਕੂਲ ਦੇ ਵਿੱਚ, ਔਰ ਕਿਸ ਤਰ੍ਹਾਂ ਰਿਸਪੌਂਸ ਮਿਲਿਆ ਤੁਹਾਨੂੰ ਬੱਚਿਆਂ ਦਾ?
ਹਾਂਜੀ, ਮੇਰੇ ਸਕੂਲ ਦੇ ਵਿੱਚ 316 ਦੇ ਕਰੀਬ ਬੱਚੇ ਹਨ ਪ੍ਰੀ ਪ੍ਰਾਇਮਰੀ ਨੂੰ ਮਿਲਾ ਕੇ, ਅਤੇ ਇਹ ਪ੍ਰੋਜੈਕਟ ਜਿਹੜਾ ਮੇਰਾ ਸਸਟੇਨੇਬਲ ਹੈਬਿਟਸ ਦਾ ਹੈ, ਇਹ ਆਲਰੇਡੀ ਅਸੀਂ ਇਨਕਲਕੇਟ ਕਰ ਚੁੱਕੇ ਹਾਂ, ਜਿਹਦੇ ਵਿੱਚ ਬੱਚਿਆਂ ਦੀ ਕਲੈਨਲੀਨੈਸ ਅਤੇ ਸਾਡੇ ਆਲੇ ਦੁਆਲੇ ਦੀ ਸਫਾਈ, ਇਹਦੇ ਉੱਤੇ ਅਸੀਂ ਜ਼ੋਰ ਦੇ ਰਹੇ ਹਾਂ। ਜਿਵੇਂ ਕਿ ਮੈਂ ਫਿਨਲੈਂਡ ਦੇ ਵਿੱਚ ਦੇਖਿਆ, ਪੈਰ ਰੱਖਦੇ ਹੀ ਹੈਲਸਿੰਕੀ ਏਅਰਪੋਰਟ 'ਤੇ there were 6 dustbins, and in India still we are struggling with 2 dustbins, so why not we should start from here? ਅਸੀਂ ਇਹੀ ਮੁਹਿੰਮ ਸਟਾਰਟ ਕੀਤੀ ਕਿ ਹਰ ਸਕੂਲ, ਹਰ ਕਲਾਸ ਦੇ ਵਿੱਚ ਅਸੀਂ ਬੱਚਿਆਂ ਨੂੰ ਇੰਪਲੀਮੈਂਟ ਕਰਨਾ ਸਿਖਾਈਏ how to use 2 dustbin for the wet waste and the dry waste. ਇਹ ਮੇਰਾ ਪ੍ਰੋਜੈਕਟ ਰਹੇਗਾ ਅਤੇ ਸਿਰਫ ਆਪਣੇ ਸਕੂਲ ਤੱਕ ਨਹੀਂ, ਆਪਣੀ ਵਿਲੇਜ ਤੱਕ, ਬਾਕੀ ਸਕੂਲਾਂ ਤੱਕ ਅਸੀਂ ਇਹ ਜ਼ਰੂਰ ਜਲਦ ਤੋਂ ਜਲਦ ਇਹ ਪ੍ਰੋਜੈਕਟ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਡਮ, ਆਪਣੇ ਕਪੂਰਥਲੇ ਵਿੱਚੋਂ, ਡਿਸਟ੍ਰਿਕਟ ਵਿੱਚੋਂ ਕਿੰਨੇ ਟੀਚਰ ਗਏ ਸੀਗੇ ਤੁਹਾਡੇ ਨਾਲ ਹੋਰ ਵੀ ਕਿ ਕਿਸ ਤਰ੍ਹਾਂ?
ਸਾਡੇ ਹੁਣ ਤੱਕ 3 ਬੈਚ ਜਾ ਚੁੱਕੇ ਨੇ। ਪਹਿਲੇ ਬੈਚ ਦੇ ਵਿੱਚ ਵੀ ਕੁਛ ਟੀਚਰ 2 ਕੇ 3 ਕਪੂਰਥਲਾ ਦੇ ਵਿੱਚੋਂ ਗਏ ਸੀ, ਸੈਕਿੰਡ ਬੈਚ ਦੇ ਵਿੱਚ ਵੀ ਗਏ ਸੀ, ਪਰ ਜਿਹੜਾ ਇਹ ਥਰਡ ਬੈਚ ਸੀ ਉਹਦੇ ਵਿੱਚੋਂ ਸਿਰਫ ਮੈਂ ਹੀ ਉੱਥੇ ਟ੍ਰੇਨਿੰਗ ਲੈਣ ਗਈ।
ਅੱਛਾ ਮੈਮ, ਕਿਸ ਤਰ੍ਹਾਂ ਲੱਗਾ ਉੱਧਰਲੇ ਬੱਚੇ ਜਿਹੜੇ ਕਿ ਕਿਸ ਤਰ੍ਹਾਂ ਦੀ ਸਟੱਡੀ ਕਿਸ ਤਰ੍ਹਾਂ ਦੀ ਹੈਗੀ ਆ ਔਰ ਇੱਧਰਲੀ ਸਟੱਡੀ ਦਾ ਕਿਸ ਤਰ੍ਹਾਂ ਡਿਫਰੈਂਸ ਲੱਗਾ ਤੁਹਾਨੂੰ?
Learning happens everywhere. Learning, education ਇਹ ਕਿਤੇ ਵੀ ਨਹੀਂ ਰੁਕਦੀ, ਚਾਹੇ ਉਹ ਫਿਨਲੈਂਡ ਹੋਵੇ ਅਤੇ ਚਾਹੇ ਭਾਰਤ ਹੋਵੇ। ਲਰਨਿੰਗ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਪਰ ਮੈਂ ਇਹੀ ਕਵਾਂਗੀ ਕਿ ਫਿਨਲੈਂਡ ਦੇ ਵਿੱਚ ਸਕਿੱਲ, ਲਾਈਫ ਸਕਿੱਲਸ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਬੱਚਿਆਂ ਨੂੰ ਸੈਲਫ ਇੰਡੀਪੈਂਡੈਂਟ ਬਣਾਇਆ ਜਾਂਦਾ ਹੈ ਅਤੇ ਉਹ ਚੀਜ਼ ਪ੍ਰੈਕਟੀਕਲ ਨੌਲੇਜ ਜਿਹੜੀ ਹੈ, ਹੈਂਡਸ ਔਨ ਹੈਂਡਸ ਨੌਲੇਜ ਜਿਹੜੀ ਹੈ ਉਹ ਮਿਲਦੀ ਹੈ। ਇਹਦੇ ਵਿੱਚ ਅਸੀਂ ਸਕਸ਼ਮ ਹੋ ਕੇ ਆਏ ਹਾਂ ਅਤੇ ਉਮੀਦ ਕਰਦੇ ਹਾਂ ਕਿ ਥਿਊਰੀ ਦੇ ਨਾਲ ਨਾਲ ਇੰਡੀਆ ਦੀ ਐਜੂਕੇਸ਼ਨ ਪ੍ਰਣਾਲੀ ਦੇ ਵਿੱਚ ਅਸੀਂ ਹੈਂਡਸ ਔਨ ਜਿਹੜੀਆਂ ਸਕਿੱਲਸ ਹੈ ਉਹ ਬੱਚਿਆਂ ਵਿੱਚ ਇਨਕਲਕੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਫੋਰ ਐਗਜ਼ਾਮਪਲ, ਆਪਣੀ ਹਰ ਕੰਮ ਆਪਣੇ ਆਪ ਕਰਨਾ। ਮਿਡ ਡੇ ਮੀਲ ਬੱਚਿਆਂ ਨੂੰ ਮਿਲਦਾ ਹੈ, ਮਿਡ ਡੇ ਮੀਲ ਬੱਚਾ ਆਪਣੀ ਪਲੇਟ ਦੇ ਵਿੱਚ ਜਿੰਨਾ ਖਾਣਾ ਹੈ ਉਹ ਆਪ ਪਾਏਗਾ ਆਉਣ ਵਾਲੇ ਟਾਈਮ ਦੇ ਵਿੱਚ। ਅਤੇ ਫਿਰ ਉਸ ਤੋਂ ਬਾਅਦ ਬੱਚੇ ਦਾ ਕੋਈ ਬਟਨ ਟੁੱਟ ਜਾਂਦਾ ਹੈ ਤਾਂ ਚੌਥੀ ਅਤੇ ਪੰਜਵੀਂ ਜਮਾਤ ਦਾ ਬੱਚਾ ਆਪਣਾ ਬਟਨ ਆਪ ਲਗਾਏਗਾ। ਇਸ ਤਰ੍ਹਾਂ ਦੀ ਛੋਟੀਆਂ ਛੋਟੀਆਂ ਐਗਜ਼ਾਮਪਲਸ ਹੈ ਜੋ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸਕੂਲਸ ਦੇ ਵਿੱਚ ਜ਼ਰੂਰ ਦੇਖੋਗੇ।
Punjab ਸਰਕਾਰ ਨੇ ਇੰਨਾ ਖਰਚਾ ਕਰਕੇ ਸਾਰੇ ਟੀਚਰ ਭੇਜੇ, ਕੋਈ ਫਾਇਦਾ ਹੋਏਗਾ ਆਉਣ ਵਾਲੀ ਜਨਰੇਸ਼ਨ ਨੂੰ?
ਯੈਸ, ਬਿਲਕੁਲ ਫਾਇਦਾ ਜ਼ਰੂਰ ਹੋਏਗਾ। ਕੋਈ ਵੀ ਸਿਖਲਾਈ ਵੇਸਟ ਨਹੀਂ ਜਾਂਦੀ ਅਤੇ ਅਸੀਂ ਤੁਹਾਨੂੰ ਪੂਰਾ ਇਹ ਆਸ਼ਵਾਸਨ ਦਿਵਾਉਂਦੇ ਹਾਂ ਵੀ ਜੇ Punjab ਸਰਕਾਰ ਨੇ ਸਾਡੇ ਉੱਤੇ ਭਰੋਸਾ ਕਰਕੇ ਸਾਨੂੰ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਦਵਾਈ ਹੈ, ਤਾਂ ਤੁਸੀਂ 3 ਮਹੀਨਿਆਂ ਦੇ ਅੰਦਰ ਅੰਦਰ ਦੇਖੋਗੇ ਕਿ ਕਿਸ ਤਰ੍ਹਾਂ ਨਾਲ ਅਸੀਂ ਆਪਣੇ ਪ੍ਰੋਜੈਕਟਸ ਨੂੰ ਲਾਗੂ ਕੀਤਾ ਹੈ, ਕਿਸ ਤਰ੍ਹਾਂ ਉਹਨਾਂ ਨੂੰ ਆਪਣੇ ਕਲਾਸਰੂਮ ਤੋਂ ਆਪਣੇ ਸਕੂਲ, ਆਪਣੀ ਸੁਸਾਇਟੀ ਅਤੇ ਨਾਲ ਦੇ ਸਕੂਲਾਂ ਦੇ ਵਿੱਚ ਤੱਕ ਲੈ ਕੇ ਗਏ ਹਾਂ। ਅਤੇ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਿੱਚ ਸਾਡਾ ਸਾਥ ਜ਼ਰੂਰ ਦਿਓ, NGOs ਅੱਗੇ ਆਉਣ ਤਾਂ ਕਿ ਸਾਨੂੰ ਜਿਸ ਜਿਸ ਚੀਜ਼ ਦੀ ਲੋੜ ਹੈ ਉਹ ਪ੍ਰੋਜੈਕਟ ਦੇ ਵਿੱਚ ਸਾਨੂੰ ਮਿਲ ਸਕੇ, ਅਤੇ ਫਿਰ ਦੇਖਿਓ ਤਬਦੀਲੀ ਜ਼ਰੂਰ ਆਏਗੀ।
ਠੀਕ।
ਮੈਨੂੰ Punjab ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਗਿਆ ਫਿਨਲੈਂਡ ਦੇ ਵਿੱਚ। ਫਿਨਲੈਂਡ ਕੰਟਰੀ ਹੈ, ਆਪਣੀ ਹੈਪੀਨੈਸ ਇੰਡੈਕਸ ਦੇ ਲਈ ਜਾਣੀ ਜਾਂਦੀ ਹੈ। ਉਹਦੇ ਵਿੱਚ ਯੂਨੀਵਰਸਿਟੀ ਆਫ ਟਰਕੂ ਦੇ ਵਿੱਚ ECEC, Early Child Education and Child Care ਅਤੇ pre primary, primary teaching training ਸਾਨੂੰ ਦਵਾਈ ਗਈ, ਜਿਸ ਦੇ ਤਹਿਤ ਮੈਂ ਇਹ ਕਹਾਂਗੀ ਕਿ ਇੱਦਾਂ ਦੇ ਮੌਕੇ ਜੇ ਸਰਕਾਰ ਪ੍ਰਦਾਨ ਕਰੇ ਤਾਂ ਕਿਤੇ ਨਹੀਂ ਸਾਡੀ ਸਿੱਖਿਆ ਨੀਤੀ ਦੇ ਵਿੱਚ ਕੋਈ ਵੀ ਝੋਲ ਨਹੀਂ ਹੈ। ਅਸੀਂ ਪੂਰਾ ਇਹਨਾਂ ਨੂੰ ਪ੍ਰੋਜੈਕਟਸ ਨੂੰ ਇਨਕਲਕੇਟ ਕਰਕੇ, ਪੂਰੀ ਜਾਣਕਾਰੀ ਲੈ ਕੇ ਅਸੀਂ ਇਹਨਾਂ ਦਾ ਪੂਰਾ ਫਾਇਦਾ ਚੁੱਕ ਸਕਦੇ ਹਾਂ।
Punjab ਸਰਕਾਰ ਨੇ ਇੰਨਾ ਖਰਚਾ ਕਰਕੇ ਸਾਰੇ ਟੀਚਰ ਭੇਜੇ, ਕੋਈ ਫਾਇਦਾ ਹੋਏਗਾ ਆਉਣ ਵਾਲੀ ਜਨਰੇਸ਼ਨ ਨੂੰ?
ਯੈਸ, ਬਿਲਕੁਲ ਫਾਇਦਾ ਜ਼ਰੂਰ ਹੋਏਗਾ।
ਮੈਮ, ਉੱਥੇ ਦਾ ਔਰ ਇੱਥੇ ਦੇ ਕਿਸ ਤਰ੍ਹਾਂ ਦਾ ਤੁਹਾਨੂੰ ਡਿਫਰੈਂਸ ਲੱਗਾ ਆ?
ਨੋ ਡਾਊਟ ਅਸੀਂ ਇੱਥੇ ਪੂਰਾ ਹਾਰਡ ਵਰਕ ਕਰਦੇ ਹਾਂ, ਪਰ ਥੋੜ੍ਹਾ ਥਿਓਰੈਟੀਕਲ ਪੋਰਸ਼ਨ ਸਾਡਾ ਜ਼ਿਆਦਾ ਹੁੰਦਾ ਹੈ। ਉੱਥੇ ਜੋ ਅਸੀਂ ਦੇਖਿਆ, that was vocational, skillful, sorry he skillful training ਉੱਥੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਸਟਾਰਟਿੰਗ ਫਰੋਮ ਗ੍ਰੇਡ 3 ਬੱਚਾ ਆਪਣਾ ਕੰਮ ਸਾਰਾ ਆਪ ਕਰ ਰਿਹਾ ਹੈ। ਹੋਮ ਇਕਨੋਮਿਕਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਕਈ ਗਰੁੱਪਸ ਨੇ reading abilities of the children, ਇਹਨਾਂ 'ਤੇ ਕੰਮ ਕੀਤਾ, ਕਈਆਂ ਨੇ writing abilities of the children, ਕਈਆਂ ਨੇ stress free environment for the child in the primary education, ਅਤੇ ਕਈ ਜਿਵੇਂ ਮੇਰਾ ਸੀਗਾ sustainable habits, how to inculcate sustainable habits in the young minds, ਇਹ ਸੀਗਾ। ਜਿਵੇਂ ਕਿ ਮੈਂ ਫਿਨਲੈਂਡ ਦੇ ਵਿੱਚ ਦੇਖਿਆ, ਪੈਰ ਰੱਖਦੇ ਹੀ ਹੈਲਸਿੰਕੀ ਏਅਰਪੋਰਟ 'ਤੇ there were 6 dustbins, and in India still we are struggling with 2 dustbins. So why not we should start from here? Learning, education ਇਹ ਕਿਤੇ ਵੀ ਨਹੀਂ ਰੁਕਦੀ, ਚਾਹੇ ਉਹ ਫਿਨਲੈਂਡ ਹੋਵੇ ਅਤੇ ਚਾਹੇ ਭਾਰਤ ਹੋਵੇ। ਲਰਨਿੰਗ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਪਰ ਮੈਂ ਇਹੀ ਕਵਾਂਗੀ ਕਿ ਫਿਨਲੈਂਡ ਦੇ ਵਿੱਚ ਸਕਿੱਲ, ਲਾਈਫ ਸਕਿੱਲਸ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਬੱਚਿਆਂ ਨੂੰ ਸੈਲਫ ਇੰਡੀਪੈਂਡੈਂਟ ਬਣਾਇਆ ਜਾਂਦਾ ਹੈ।
Ajit WebTV ਦੇਖਣ ਵਾਲਿਆਂ ਦਾ ਸਾਰਿਆਂ ਦਾ ਸਵਾਗਤ ਹੈ। ਮੈਂ ਅਮਨਜੋਤ ਵਾਲੀਆ। ਅਸੀਂ ਅੱਜ ਆਏ ਹਾਂ ਇੱਕ ਜਿਹੜਾ ਬੈਚ Punjab ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ ਟੀਚਰਾਂ ਨੂੰ ਜਾਣੀ ਕਿ ਬਾਹਰ ਭੇਜਿਆ ਜਾ ਰਿਹਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਮੈਡਮ ਪੁਰੀ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਤੁਸੀਂ ਇੱਕ ਬੈਚ ਲੈ ਤੁਹਾਨੂੰ Punjab ਸਰਕਾਰ ਨੇ ਭੇਜਿਆ ਸੀਗਾ।
ਹਾਂਜੀ।
ਇਹ ਕਿੱਥੇ ਜਾ ਕੇ ਆਏ ਹੋ ਔਰ ਕੀ ਕੀ ਤੁਹਾਡਾ ਐਕਸਪੀਰੀਅੰਸ ਰਿਹਾ ਆ, ਇਹ ਸਾਡੇ ਨਾਲ ਪਲੀਜ਼ ਸ਼ੇਅਰ ਕਰੋ।
ਹਾਂਜੀ, ਮੇਰਾ ਨਾਮ ਰਚਨਾ ਪੁਰੀ ਹੈ। ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਸ਼ੇਖੂਪੁਰ ਦੇ ਵਿੱਚ ਬਤੌਰ ETT ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਮੈਨੂੰ Punjab ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਗਿਆ। ਫਿਨਲੈਂਡ ਦੇ ਵਿੱਚ, ਫਿਨਲੈਂਡ ਕੰਟਰੀ ਹੈ, ਆਪਣੀ ਹੈਪੀਨੈਸ ਇੰਡੈਕਸ ਦੇ ਲਈ ਜਾਣੀ ਜਾਂਦੀ ਹੈ, ਉਹਦੇ ਵਿੱਚ ਯੂਨੀਵਰਸਿਟੀ ਆਫ ਟਰਕੂ ਦੇ ਵਿੱਚ ECEC, Early Child Education and Child Care ਅਤੇ pre primary, primary teaching training ਸਾਨੂੰ ਦਵਾਈ ਗਈ, ਜਿਸ ਦੇ ਤਹਿਤ ਮੈਂ ਇਹ ਕਹਾਂਗੀ ਕਿ ਇੱਦਾਂ ਦੇ ਮੌਕੇ ਜੇ ਸਰਕਾਰ ਪ੍ਰਦਾਨ ਕਰੇ ਤਾਂ ਕਿਤੇ ਨਹੀਂ ਸਾਡੀ ਸਿੱਖਿਆ ਨੀਤੀ ਦੇ ਵਿੱਚ ਕੋਈ ਵੀ ਝੋਲ ਨਹੀਂ ਹੈ। ਅਸੀਂ ਪੂਰਾ ਇਹਨਾਂ ਨੂੰ ਪ੍ਰੋਜੈਕਟਸ ਨੂੰ ਇਨਕਲਕੇਟ ਕਰਕੇ, ਪੂਰੀ ਜਾਣਕਾਰੀ ਲੈ ਕੇ ਅਸੀਂ ਇਹਨਾਂ ਦਾ ਪੂਰਾ ਫਾਇਦਾ ਚੁੱਕ ਸਕਦੇ ਹਾਂ।
ਮੈਮ, ਉੱਥੇ ਦਾ ਔਰ ਇੱਥੇ ਦੇ ਕਿਸ ਤਰ੍ਹਾਂ ਦਾ ਤੁਹਾਨੂੰ ਡਿਫਰੈਂਸ ਲੱਗਾ ਆ ਔਰ ਜੋ ਤੁਸੀਂ ਉੱਥੋਂ ਕੀ ਸਕਿੱਲਸ ਹੈਗੀ ਹੈ ਜਿਹੜੀ ਤੁਸੀਂ ਉੱਥੋਂ ਗੇਨ ਕਰਕੇ ਆਏ ਹੋ?
ਸਭ ਤੋਂ ਵੱਡੀ ਸਕਿੱਲ ਜਿਹੜੀ ਮੈਂ ਗੇਨ ਕੀਤੀ ਹੈ, ਉਹ ਹੈ ਹਾਰਡ ਵਰਕ। ਨੋ ਡਾਊਟ, ਅਸੀਂ ਇੱਥੇ ਪੂਰਾ ਹਾਰਡ ਵਰਕ ਕਰਦੇ ਹਾਂ, ਪਰ ਥੋੜ੍ਹਾ ਥਿਓਰੈਟੀਕਲ ਪੋਰਸ਼ਨ ਸਾਡਾ ਜ਼ਿਆਦਾ ਹੁੰਦਾ ਹੈ। ਉੱਥੇ ਜੋ ਅਸੀਂ ਦੇਖਿਆ, that was vocational, skillful, sorry he skillful training ਉੱਥੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਸਟਾਰਟਿੰਗ ਫਰੋਮ ਗ੍ਰੇਡ 3 ਬੱਚਾ ਆਪਣਾ ਕੰਮ ਸਾਰਾ ਆਪ ਕਰ ਰਿਹਾ ਹੈ। ਹੋਮ ਇਕਨੋਮਿਕਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ, ਸਸਟੇਨੇਬਲ ਹੈਬਿਟਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਇਹ ਮੈਨੂੰ ਕੁਝ ਗੱਲਾਂ ਹੈ ਜਿਹੜੀਆਂ ਬਹੁਤ ਵਧੀਆ ਲੱਗੀਆਂ ਅਤੇ ਇਹਨਾਂ ਨੂੰ ਅਸੀਂ ਆਪਣੇ ਸਕੂਲ ਦੇ ਵਿੱਚ ਆਲਰੇਡੀ ਲਾਗੂ ਕਰ ਚੁੱਕੇ ਹਾਂ।
ਮੈਡਮ, ਤੁਹਾਡੇ ਨਾਲ ਕਿੰਨੇ ਟੀਚਰ ਗਏ ਸੀ ਇੱਥੋਂ ਔਰ ਕਿਸ ਕਿਸ ਟੀਚਰ ਦਾ ਕੀ ਕੀ ਪ੍ਰੋਜੈਕਟ ਸੀਗੇ ਸਾਰੇ, ਕਿ ਇੱਕੋ ਹੀ ਪ੍ਰੋਜੈਕਟ ਸੀਗਾ ਕਿ ਅਲੱਗ ਅਲੱਗ ਟੀਚਰਸ ਨੂੰ ਅਲੱਗ ਅਲੱਗ ਪ੍ਰੋਜੈਕਟ ਦਿੱਤੇ ਗਏ ਸੀ?
ਇਸ ਟ੍ਰੇਨਿੰਗ ਦੇ ਵਿੱਚ ਟੋਟਲ 72 ਟੀਚਰ Punjab ਸਰਕਾਰ ਵੱਲੋਂ ਭੇਜੇ ਗਏ ਸੀ, ਜਿਨ੍ਹਾਂ ਨੇ ਬੇਸਿਕ ਜਿਹੜੀ ਲੈਸਨ ਸੀਗੇ ਉਹ ਸਾਰਿਆਂ ਨੇ ਇਕੱਠੇ ਲਿੱਤੇ, ਚਾਹੇ ਉਹ ਲਿੰਗੁਇਸਟਿਕ ਦਾ ਸੀਗਾ, ਚਾਈਲਡ ਸਾਈਕੋਲੋਜੀ ਦਾ ਸੀਗਾ, ਲਾਇਬ੍ਰੇਰੀਜ਼ ਦਾ ਸੀਗਾ, ਇਹ ਸਾਰੇ ਸਾਡਿਆਂ ਦੇ ਇਕੱਠੇ ਸੀ। ਪਰ ਜਿਹੜਾ ਪ੍ਰੋਜੈਕਟ ਵਾਈਜ਼ ਅਸੀਂ ਚੂਜ਼ ਕਰਨਾ ਸੀਗਾ, ਉਹ ਅਲੱਗ-ਅਲੱਗ ਸੀਗੇ। ਜਿਵੇਂ ਕਈ ਗਰੁੱਪਸ ਨੇ reading abilities of the children, ਇਹਨਾਂ 'ਤੇ ਕੰਮ ਕੀਤਾ, ਕਈਆਂ ਨੇ writing abilities of the children, ਕਈਆਂ ਨੇ stress free environment for the child in the primary education ਅਤੇ ਕਈ ਜਿਵੇਂ ਮੇਰਾ ਸੀਗਾ sustainable habits, how to inculcate sustainable habits in the young minds, ਇਹ ਸੀਗਾ।
ਮੈਡਮ, ਤੁਸੀਂ ਹੁਣ ਆਏ ਹੋ, ਤੁਹਾਡੇ ਕੋਲ ਇੱਥੇ ਸਕੂਲ 'ਚ ਕਿੰਨੇ ਬੱਚੇ ਆ ਜਿਨ੍ਹਾਂ ਨੂੰ ਤੁਸੀਂ ਹੁਣ ਟ੍ਰੇਨਿੰਗ ਦੇ ਰਹੇ ਹੋ ਆਪਣੇ ਸਕੂਲ ਦੇ ਵਿੱਚ ਔਰ ਕਿਸ ਤਰ੍ਹਾਂ ਰਿਸਪੋਂਸ ਮਿਲਿਆ ਤੁਹਾਨੂੰ ਬੱਚਿਆਂ ਦਾ?
ਹਾਂਜੀ, ਮੇਰੇ ਸਕੂਲ ਦੇ ਵਿੱਚ 316 ਦੇ ਕਰੀਬ ਬੱਚੇ ਹਨ ਪ੍ਰੀ ਪ੍ਰਾਇਮਰੀ ਨੂੰ ਮਿਲਾ ਕੇ, ਅਤੇ ਇਹ ਪ੍ਰੋਜੈਕਟ ਜਿਹੜਾ ਮੇਰਾ ਸਸਟੇਨੇਬਲ ਹੈਬਿਟਸ ਦਾ ਹੈ, ਇਹ ਆਲਰੇਡੀ ਅਸੀਂ ਇਨਕਲਕੇਟ ਕਰ ਚੁੱਕੇ ਹਾਂ, ਜਿਹਦੇ ਵਿੱਚ ਬੱਚਿਆਂ ਦੀ ਕਲੈਨਲੀਨੈਸ ਅਤੇ ਸਾਡੇ ਆਲੇ ਦੁਆਲੇ ਦੀ ਸਫਾਈ, ਇਹਦੇ ਉੱਤੇ ਅਸੀਂ ਜ਼ੋਰ ਦੇ ਰਹੇ ਹਾਂ। ਜਿਵੇਂ ਕਿ ਮੈਂ ਫਿਨਲੈਂਡ ਦੇ ਵਿੱਚ ਦੇਖਿਆ, ਪੈਰ ਰੱਖਦੇ ਹੀ ਹੈਲਸਿੰਕੀ ਏਅਰਪੋਰਟ 'ਤੇ there were 6 dustbins and in India still we are struggling with 2 dustbins, so why not we should start from here. ਅਸੀਂ ਇਹੀ ਮੁਹਿੰਮ ਸਟਾਰਟ ਕੀਤੀ ਕਿ ਹਰ ਸਕੂਲ, ਹਰ ਕਲਾਸ ਦੇ ਵਿੱਚ ਅਸੀਂ ਬੱਚਿਆਂ ਨੂੰ ਇੰਪਲੀਮੈਂਟ ਕਰਨਾ ਸਿਖਾਈਏ, how to use to.